malaysia ਤੋਂ ਸਿੱਖੀ ਤਸਕਰੀ, Punjab ਆ ਸ਼ੁਰੂ ਕੀਤੀ ਤਸਕਰੀ, ਨਸ਼ਾ ਹਥਿਆਰਾਂ ਦੀ ਕਰਦੇ ਸੀ ਤਸਕਰੀ। ਜਿੱਥੇ ਪੂਰੇ ਪੰਜਾਬ ਦੇ ਵਿੱਚ ਨੌਜਵਾਨਾਂ 'ਚ ਕਰੇਜ਼ ਹੈ ਕਿ ਅਸੀਂ ਬਾਹਰ ਯਾਨੀ ਕਿ ਦੂਸਰੇ ਵਿਦੇਸ਼ ਦੇ ਵਿੱਚ ਜਾ ਕੇ ਸੈਟਲ ਹੋਵਾਂਗੇ, ਆਪਣੀ ਚੰਗੇ ਭਵਿੱਖ ਦੇ ਲਈ ਉੱਥੇ ਕੰਮਕਾਰ ਕਰਾਂਗੇ ਤੇ ਪਿੱਛੋਂ ਆਪਣੇ ਪੰਜਾਬ ਦੇ ਵਿੱਚ ਆਪਣੀ ਫੈਮਿਲੀ ਦਾ ਪਾਲਣ ਪੋਸ਼ਣ ਕਰਾਂਗੇ, ਯਾਨੀ ਕਿ ਇੱਕ ਵਧੀਆ ਜੀਵਨ ਅਪਣਾਵਾਂਗੇ। ਪਰ ਉੱਥੇ ਹੀ ਕੁਝ ਲੋਕ ਐਸੇ ਨੇ ਜਿਹੜੇ ਬਾਹਰ ਵਿਦੇਸ਼ਾਂ 'ਚ ਜਾ ਕੇ ਤਸਕਰੀਆਂ ਕਰ ਰਹੇ ਨੇ, ਗਲਤ ਕੰਮ ਸਿੱਖ ਕੇ ਭਾਰਤ 'ਚ ਆ ਕੇ, ਆਪਣੇ ਪੰਜਾਬ 'ਚ ਆ ਕੇ ਉਹ ਇੱਥੇ ਗਲਤ ਕੰਮ ਸ਼ੁਰੂ ਕਰ ਰਹੇ ਨੇ। ਜੀ ਹਾਂ, ਇੱਕ ਐਸਾ ਹੀ ਮਾਮਲਾ amritsar ਦੇ ਵਿੱਚ ਸਾਹਮਣੇ ਆਇਆ ਜਦੋਂ ਪੁਲਿਸ ਨੇ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਵਿੱਚ ਦੋ ਨੌਜਵਾਨ malaysia ਦੇ ਰਹਿਣ ਵਾਲੇ ਸੀ, ਯਾਨੀ ਕਿ malaysia ਉਹ ਪਿਛਲੇ ਇੱਕ ਦੋ ਸਾਲ ਤੋਂ ਉੱਥੇ ਰਹਿ ਰਹੇ ਰਹਿ ਕੇ ਵਾਪਸ Punjab ਪਰਤੇ ਸਨ। ਯਾਨੀ ਕਿ ਜਦੋਂ ਹੋਰ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਅਸੀਂ malaysia ਦੋ ਹਜ਼ਾਰ ਇੱਕ ਬੰਦਾ ਦੋ ਹਜ਼ਾਰ ਬਾਈ ਤੇ ਇੱਕ ਬੰਦਾ ਦੋ ਹਜ਼ਾਰ ਤੇਈ ਦੇ ਵਿੱਚ malaysia ਗਿਆ, ਜਿਨ੍ਹਾਂ ਦੇ ਵਿੱਚ ਇੱਕ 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 ਦਾ ਨਾਮ ਗੁਰਪ੍ਰੀਤ ਤੇ ਹਰਪ੍ਰੀਤ ਤੇ ਦੂਸਰੇ ਦਾ ਨਾਮ ਗੁਰਪਾਲ ਸੀ। ਦੋਨੋਂ ਜਾਣੇ, ਇੱਕ ਨੇ ਇੱਕ ਸਾਲ malaysia ਲਗਾਇਆ ਤੇ ਇੱਕ ਨੇ ਸੱਤ ਮਹੀਨੇ malaysia ਲਾਏ, ਯਾਨੀ ਕਿ ਇੱਕ ਸੱਤ ਇੱਕ ਪੂਰਾ ਸਾਲ malaysia ਰਹਿ ਕੇ ਆਇਆ ਤੇ ਇੱਕ ਸੱਤ ਮਹੀਨੇ malaysia ਰਹਿ ਕੇ ਆਇਆ। ਤੇ ਪਰ ਉੱਥੇ ਉਹਨਾਂ ਦੀ ਮੁਲਾਕਾਤ ਹੋਈ ਰਾਣਾ ਤਸਕਰ ਦੇ ਨਾਲ, ਜਿਹੜਾ ਕਿ ਪਾਕਿਸਤਾਨ ਦਾ ਇੱਕ ਫੇਮਸ ਤਸਕਰ ਹੈ, ਪੰਜਾਬ ਦੇ ਨਾਲ ਲੱਗੇ ਪਿੰਡਾਂ ਦੇ ਵਿੱਚ ਸਪਲਾਈ ਤੇ ਤਸਕਰੀ ਕਰਨ ਦੇ ਵਿੱਚ। ਉੱਥੇ ਉਹਨਾਂ ਨੇ ਉਸਦੇ ਕੋਲੋਂ ਤਸਕਰੀ ਸਿੱਖੀ, ਕਿਵੇਂ ਸਾਰਾ ਕੰਮ ਹੁੰਦਾ ਹੈ ਤਸਕਰੀ ਦਾ, ਕਿਵੇਂ ਕਿਵੇਂ ਲਿੰਕ ਬਣਾਉਣਗੇ, ਕਿਵੇਂ ਸਮਾਨ ਪਹੁੰਚੇਗਾ, ਤਾਰੋਂ ਪਾਰ ਕਿੱਦਾਂ ਸਮਾਨ ਲੈਣ ਜਾਣਾ ਹੈ ਜਾਂ ਫਿਰ ਉੱਥੋਂ ਦੀ ਸਮਾਨ ਕਿੱਦਾਂ ਡਰੋਨ ਰਾਹੀਂ ਸਿੱਟਿਆ ਜਾਵੇਗਾ, ਕਿੱਥੇ ਸਿੱਟਿਆ ਜਾਵੇਗਾ, ਕਿੰਨੀ ਮਾਤਰਾ 'ਚ ਸਿੱਟਿਆ ਜਾਵੇਗਾ, ਹਥਿਆਰਾਂ ਦੇ ਨਾਲ ਹੈਰੋਇਨ ਆਏਗੀ ਜਾਂ ਕੁਝ ਹੋਰ ਸਮਾਨ ਆਏਗਾ ਤੇ ਨਾਲ ਹਵਾਲੇ ਦਾ ਕੰਮ ਵੀ ਹੋਏਗਾ। ਤਾਂ ਇਹ ਸਾਰੀ ਸਿਖਲਾਈ malaysia ਤੋਂ ਲੈ ਕੇ ਆਏ ਤੇ ਫਿਰ ਉਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਸ਼ੁਰੂਆਤ ਕਰ ਦਿੱਤੀ। Punjab 'ਚ ਆ ਕੇ ਉਹਨਾਂ ਨੇ ਆਪਣੇ amritsar ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਜਿਹੜੀ ਬਾਰਡਰ ਏਰੀਆ ਪੈਂਦਾ ਹੈ, ਉੱਥੋਂ ਦੀ ਉਹਨਾਂ ਨੇ ਹੈਰੋਇਨ ਸਪਲਾਈ ਕਰਨੀ ਸ਼ੁਰੂ ਕਰ ਦਿੱਤੀ, ਹੈਰੋਇਨ ਦੀ ਤਸਕਰੀ ਕੀਤੀ, ਭਾਰਤ ਦੇ ਵਿੱਚ ਵੇਚਣੀ ਸ਼ੁਰੂ ਕਰ ਦਿੱਤੀ, Punjab 'ਚ ਵੇਚਣੀ ਸ਼ੁਰੂ ਕਰ ਦਿੱਤੀ। ਇਸ ਦੇ ਨਾਲ ਹੀ ਹਥਿਆਰਾਂ ਵੀ ਨਾਲ ਨਾਲ ਤਸਕਰੀ ਕਰਨੇ ਸ਼ੁਰੂ ਕਰ ਦਿੱਤੇ। ਤੇ ਹੋਰ ਪੁਲਿਸ ਨੂੰ ਹੋਰ ਕੀ ਕੁਝ ਉਹਨਾਂ ਤੋਂ ਜਾਣਕਾਰੀ ਮਿਲੀ, ਜ਼ਰਾ ਉਹ ਵੀ ਸੁਣ ਲਵੋ।
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਨਸ਼ਾ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ ਕੈਂਪੇਨ ਔਰ ਆਰਗੇਨਾਈਜ਼ ਕ੍ਰਾਈਮ ਦੇ ਔਰ ਸਮਗਲਿੰਗ ਦੇ ਖਿਲਾਫ ਜਿਹੜੀ ਕੈਂਪੇਨ ਹੈ, ਉਹਦੇ ਵਿੱਚ ਬੜੀ ਵੱ- ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ amritsar ਨੂੰ। ਤਿੰਨ ਦੋਸ਼ੀ ਫੜੇ ਹੈ। ਇਹ ਨਾਰਕੋ ਆਰਮਸ ਤੇ ਹਵਾਲਾ ਨੈਟਵਰਕ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ। ਇਹ ਤਿੰਨੋਂ ਦੋਸ਼ੀ, ਦੋ ਇਹਨਾਂ ਚੋਂ ਅਹ, ਜਿਹੜੇ ਹੈਗੇ ਤਰਨਤਾਰਨ ਡਿਸਟ੍ਰਿਕਟ ਦੇ ਨੇ, ਇੱਕ amritsar ਰੂਰਲ ਦਾ ਹੈ। ਦੋ ਜਣੇ ਜਿਹੜੇ ਇਹਦੇ ਚੋਂ ਮੇਨ ਨੇ, ਹਰਪ੍ਰੀਤ ਤੇ ਗੁਰਪਾਲ, ਇਹ malaysia ਗਏ ਸੀਗੇ ਅਲੱਗ-ਅਲੱਗ ਸਮੇਂ ਤੇ ਔਰ ਇਹਨਾਂ ਦਾ ਕਾਮਨ ਕਨੈਕਸ਼ਨ ਬਣਿਆ ਰਾਣਾ, ਇੱਕ ਸਮਗਲਰ ਜਿਹੜਾ ਪਹਿਲਾਂ ਵੀ ਬੜਾ ਨੋਟੋਰੀਅਸ ਹੈਗਾ ਪਾਕਿਸਤਾਨ ਦਾ। ਉਸ ਤੋਂ ਬਾਅਦ ਇਹ ਵਾਪਸ ਆਏ, ਆ ਕੇ ਕਿਉਂਕਿ ਬਾਰਡਰ ਏਰੀਆ ਨੂੰ ਬਿਲੋਂਗ ਕਰਦੇ ਨੇ, ਇਹਨਾਂ ਨੇ ਫਿਰ ਆਪਣਾ ਰਾਬਤਾ ਜਿਹੜਾ ਉਹਨਾਂ ਨਾਲ ਬਾਹਰ ਰੱਖਿਆ। ਉਸ ਤੋਂ ਬਾਅਦ ਕਈ ਸੌਰਟੀਜ਼ ਜਿਹੜੀਆਂ ਡਰੋਨ ਰਾਹੀਂ ਸਮਗਲ ਹੋਈਆਂ, ਚਾਹੇ ਉਹ ਪਿਸਟਲ ਨੇ ਸਫਿਸਟੀਕੇਟਿਡ, ਚਾਹੇ ਹੀਰੋਇਨ ਹੈ, ਔਰ ਹਵਾਲੇ ਦਾ ਵੀ ਇਸ ਐਂਗਲ ਬੜਾ ਕਲੀਅਰ ਆਇਆ ਕਿ ਕਿਸ ਤਰ੍ਹਾਂ ਪੈਸਾ ਵਾਪਸ ਪਾਕਿਸਤਾਨ ਨੂੰ ਜਾਂਦਾ। ਇਹਦੇ ਟੋਟਲ ਜਿਹੜੀ ਰਿਕਵਰੀ ਹੈ ਦੋ ਕਿਲੋ ਪੁਆਇੰਟ ਜ਼ੀਰੋ ਦੋ ਜਿਹੜੀ ਹੈਗੀ ਹੈ ਹੀਰੋਇਨ ਹੈ, ਚਾਰ ਪਿਸਟਲ ਨੇ, ਇਹਦੇ ਚ ਇੱਕ ਗਲੌਕ ਹੈ ਤੇ ਤਿੰਨ ਜਿਹੜੇ ਪਿਸਟਲ ਨੇ ਉਹ ਹੈਗੇ ਆ ਤੀਹ ਬੋਰ ਦੇ, ਨਾਲ ਤਿੰਨ ਲੱਖ ਡਰੱਗ ਮਨੀ ਹੈ ਔਰ ਇੱਕ ਮੋਟਰਸਾਈਕਲ ਬਰਾਮਦ ਹੋਇਆ। ਜਿਹੜੀ ਹਰਪ੍ਰੀਤ ਤੇ ਜਿਹੜਾ ਗੁਰਪਾਲ ਨੇ, ਇਹ ਇੱਕ ਜਣਾ ਦੋ ਹਜ਼ਾਰ ਤੇਈ ਚ ਗਿਆ, ਤੇਈ ਚ ਵਾਪਸ ਆਇਆ, ਸੌਰੀ, ਸੱਤ ਮਹੀਨੇ ਲਾ ਕੇ malaysia. ਇੱਕ ਦੋ ਹਜ਼ਾਰ ਬਾਈ ਚ ਗਿਆ ਤੇ ਤੇਈ ਚ ਵਾਪਸ ਆ ਗਿਆ। ਸੋ ਜਿਹੜੀ ਇਹਦੇ ਚ ਇੱਕ ਇੰਪੋਰਟੈਂਟ ਗੱਲ ਇਹ ਆਈ ਹੈ ਕਿ ਜਿਹੜਾ malaysia ਹੈ, ਉਹ ਪਿੱਛੇ ਵੀ ਆਪਾਂ ਡਿਸਕਸ ਕੀਤਾ ਹੈ, ਸ਼ੇਅਰ ਕੀਤਾ ਗਿਆ ਸਾਰੇ ਮੀਡੀਆ ਨਾਲ ਵੀ, ਕਿ malaysia 'ਚ ਕਾਫੀ ਕ੍ਰਿਮੀਨਲ ਐਕਟੀਵਿਟੀ ਜਿਹੜੀਆਂ ਉਹ ਚੱਲ ਰਹੀਆਂ, because ਉੱਥੋਂ ਪਾਕਿਸਤਾਨ ਨਾਲ ਲਿੰਕ ਕਰ ਲੈਂਦੇ ਨੇ ਲੋਕ, ਫਿਰ ਇੰਡੀਆ ਆ ਕੇ ਉਸ ਰਹਿੰਦੇ ਆ। ਬਹੁਤ ਸਾਰੇ ਗੈਂਗਸਟਰ ਵੀ ਜਿਹੜੇ ਆ ਉੱਥੇ ਔਰ ਟੈਰਰ ਮੋਡਿਊਲ 'ਚ ਵੀ ਉੱਥੋਂ ਦੇ ਲੋਕਾਂ ਦਾ ਸ਼ਮੂਲੀਅਤ ਆਈ ਹੈ ਪਹਿਲਾਂ। ਸੋ ਇਹਨੂੰ ਵੀ ਆਪਾਂ ਟੇਕ ਅਪ ਕਰਾਂਗੇ ਜਿਹੜੇ ਸੈਂਟਰਲ ਏਜੰਸੀਜ਼ ਨਾਲ। ਇਸ ਤੋਂ ਬਾਅਦ ਜਿਹੜਾ ਰਣਜੋਤ ਦੀ ਗ੍ਰਿਫਤਾਰੀ ਹੋਈ ਹੈ, ਉਹ ਤੋਂ ਵੀ ਦੋ ਪਿਸਟਲ ਮਿਲੇ ਆ। ਉਹ ਚੋਹਲਾ ਸਾਹਿਬ ਦਾ ਰਹਿਣ ਵਾਲਾ ਹੈ, ਮੇਨ ਜਿਹੜਾ ਹਵਾਲਾ ਦਾ ਕੰਮ ਉਹ ਕਰਦਾ ਹੈ ਔਰ ਇਹ ਜਿਹੜੀ ਪੈਸੇ ਨੇ, ਚਾਹੇ ਉਹ ਵੈਪਨ ਦੀ ਜਿਹੜੀ ਡਿਲੀਵਰੀ ਦੇ ਨੇ ਜਾਂ ਹੀਰੋਇਨ ਦੇ ਨੇ, ਇਹ ਰਣਜੋਤ ਹੀ ਹੈਂਡਲ ਕਰਦਾ ਸੀ ਔਰ ਵਾਪਸ ਪਾਕਿਸਤਾਨ ਜਾਂਦੇ ਸੀ ਡਿਫਰੈਂਟ ਹਵਾਲਾ ਚੈਨਲਸ ਤੋਂ। ਉਹਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਹਾਂ। ਸੋ ਮੈਂ ਸਮਝਦਾ ਵੀ ਇਹ ਬੜਾ ਇੱਕ ਇੰਪੋਰਟੈਂਟ ਜਿਹੜਾ ਵੈਪਨਸ ਦਾ, ਨਾਰਕੋ ਔਰ ਹਵਾਲਾ ਮੋਡਿਊਲ ਬਸਟ ਹੋਇਆ ਔਰ ਇਹਦੇ ਚ ਫਰਦਰ ਵੀ ਇਨਵੈਸਟੀਗੇਸ਼ਨ ਜਿਹੜੀ ਹੈ ਬੜੀ ਇੰਪੋਰਟੈਂਟ ਰਹੇਗੀ, ਕਿਉਂਕਿ ਹਵਾਲਾ ਦੇ ਜਿਹੜੇ ਜਿੰਨੇ ਵੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਨੇ ਉਹ ਅਸੀਂ ਸਾਰੀਆਂ ਟਰੈਕ ਕਰ ਰਹੇ ਹਾਂ ਇਹਨਾਂ ਦੀਆਂ ਔਰ ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਬੜੀ ਪ੍ਰੋਫੈਸ਼ਨਲ ਤਰੀਕੇ ਨਾਲ ਅੱਗੇ ਕੀਤੀ ਜਾ ਰਹੀ ਹੈ। ਇਹਦੇ ਚ ਮੇਨ ਸਾਡੇ ਜਿਹੜੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਜਗਵਿੰਦਰ ਸਾਡੇ ਏਡੀਸੀਪੀ, ਹਰਮਿੰਦਰ ਜੀ ਏਸੀਪੀ ਸਾਹਿਬ ਅਮੋਲਕ ਸਾਡੇ ਇੰਸਪੈਕਟਰ ਸੀ ਆਈ ਏ ਔਰ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹ ਬੜਾ ਅੱਛਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ।
ਤਾਂ ਤੁਸੀਂ ਸੁਣਿਆ ਸੀਪੀ ਭੁੱਲਰ ਨੇ ਕੀ ਕੁਝ ਜਾਣਕਾਰੀ ਦਿੱਤੀ ਕਿ ਕਿਵੇਂ ਇਹਨਾਂ ਦੀ ਉੱਥੇ ਮੁਲਾਕਾਤ ਰਾਣਾ ਤਸਕਰ ਦੇ ਨਾਲ ਹੋਈ ਤੇ ਨਾਲ ਉਸ ਤੋਂ ਸਾਰਾ ਕੰਮ ਸਿੱਖ ਕੇ ਇੱਥੇ ਆ ਕੇ ਇਹਨਾਂ ਨੇ ਸ਼ੁਰੂ ਕਰ ਦਿੱਤਾ, ਹਰਪ੍ਰੀਤ ਤੇ ਗੁਰਪਾਲ ਨੇ। ਖੈਰ, ਹੁਣ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ, ਜਿਨ੍ਹਾਂ ਦੇ ਕੋਲੋਂ ਦੋ ਕਿਲੋ ਦੇ ਤਕਰੀਬਨ ਹੈਰੋਇਨ ਬਰਾਮਦ ਹੋਈ ਹੈ ਤੇ ਨਾਲ ਕੁਝ ਹਥਿਆਰ ਤੇ ਕੁਝ ਡਰੱਗ ਮਨੀ ਵੀ ਬਰਾਮਦ ਹੋਈ ਹੈ। ਤੇ ਸਾਡਾ ਇਹ ਸਟੋਰੀ ਦੱਸਣ ਦਾ ਇਹੀ ਮਕਸਦ ਹੈ ਕਿ ਜੇਕਰ ਤੁਸੀਂ ਵਿਦੇਸ਼ਾਂ ਦੇ ਵਿੱਚ ਆਪਣੇ ਚੰਗੇ ਭਵਿੱਖ ਲਈ ਜਾ ਰਹੇ ਹੋ ਤੇ ਉੱਥੇ ਹੋਰ ਦੇਸ਼ਾਂ ਦੇ ਜਿਹੜੇ ਤਸਕਰ ਘੁੰਮ ਰਹੇ ਨੇ ਜਾਂ ਫਿਰ ਗਲਤ ਸੰਗਤੀ, ਉੱਥੇ ਉਹਨਾਂ ਤੋਂ ਬਚਾਅ ਕੀਤਾ ਜਾਵੇ, ਤਾਂ ਕਿ ਜਿਹੜੇ ਲੋਕ ਕਰਜ਼ਾ ਚੱਕ ਕੇ ਤੇ ਆਪਣੇ ਭਵਿੱਖ ਨੂੰ ਉੱਥੇ ਸਹੀ ਕਰਨ ਗਏ ਨੇ ਤੇ ਉਹ ਗਲਤ ਕੰਮਾਂ ਦੇ ਵਿੱਚ ਨਾ ਜਾ ਸਕਣ, ਜਿਸ ਦੀ ਇੱਕ ਇਹ ਉਦਾਹਰਨ ਹੈ। ਕਿਉਂਕਿ ਬਾਹਰ ਜਾ ਕੇ ਉੱਥੋਂ ਗਲਤ ਕੰਮ ਸਿੱਖ ਕੇ ਪੰਜਾਬ ਚ ਆ ਕੇ ਕਰ ਰਹੇ ਹੋ ਤਾਂ ਪੰਜਾਬ ਪੁਲਿਸ ਤੁਹਾਡੇ ਪਿੱਛੇ ਰਹੇਗੀ ਤੇ ਲਗਾਤਾਰ ਡਰ ਤੁਹਾਨੂੰ ਇਹ ਲੱਗਾ ਰਹੇਗਾ ਕਦੋਂ ਤੁਹਾਡੀ ਗ੍ਰਿਫਤਾਰੀ ਹੋ ਜਾਏ। ਤਾਂ ਹੁਣ ਇਹਨਾਂ ਦੋਨਾਂ ਦੀ ਗ੍ਰਿਫਤਾਰੀ ਹੋ ਗਈ ਹੈ ਤੇ ਇਹਨਾਂ ਦੋਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਕ੍ਰਾਈਮ ਚਾਰਟ ਦੀ ਸਟੋਰੀ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।